ਹਾਂਜੀ ਦੋਸਤੋ, ਜੇਕਰ ਤੁਹਾਡੇ ਕੁੱਤੇ ਖੁਰਕ ਤੋਂ ਪਰੇਸ਼ਾਨ ਨੇ ਵਾਹਵਾ ਟਾਈਮ ਤੋਂ ਲੈ ਕੇ, ਵੀ ਤੁਹਾਡੇ ਕੁੱਤੇ ਦੀ ਜਿਹੜੀ ਖੁਰਕ ਹੈ ਉਹ ਠੀਕ ਨਹੀਂ ਹੋ ਰਹੀ, ਤਾਂ ਤੁਹਾਨੂੰ ਬਈ ਅਜਿਹਾ ਟ੍ਰਿਕ ਦੱਸਾਂਗੇ, ਅਜਿਹੀ ਮੈਡੀਸਨ ਦੱਸਾਂਗੇ ਜਿਹਦੇ ਨਾਲ ਤੁਹਾਡੇ ਕੁੱਤਿਆਂ ਦਾ ਤੇ ਛੋਟੇ ਕਤੂਰਿਆਂ ਦਾ 100% ਪੱਕਾ ਹੱਲ ਹੋ ਜੂ। ਇੱਕ ਹਫ਼ਤੇ ਦਾ ਟ੍ਰੀਟਮੈਂਟ ਹੈ, ਕਰਕੇ ਦੇਖੋ, ਰਿਜ਼ਲਟ ਤੁਹਾਨੂੰ 100% ਮਿਲੂਗਾ ਜੀ। ਤੁਸੀਂ ਜਿਹੜੀ ਆ ਬਾਈ ਲਿਕਸਨ ਗੋਲੀ ਦੇਖ ਰਹੇ ਹੋ, ਇਹ ਤੁਸੀਂ ਨੇ ਇੱਕ ਰੋਜ਼ ਦੇਣੀ ਹੈ। 10 ਕਿਲੋ ਤੋਂ ਲੈ ਕੇ 20 ਕਿਲੋ ਦੇ, ਮਤਲਬ ਜਿੰਨੇ 10 ਕਿਲੋ ਤੋਂ ਲੈ ਕੇ ਉਹਦੇ ਉੱਤੇ ਉੱਤੇ ਬਾਡੀ weight ਹੈ ਕੁੱਤਿਆਂ ਦਾ, ਉਹਨੂੰ ਇੱਕ ਗੋਲੀ ਦੇਣੀ ਹੈ। ਜੇ 10 ਤੋਂ ਥੱਲੇ ਆ ਗਏ, ਯਾਨੀ 2, 4, 5 ਤੱਕ ਆ ਗਏ, ਉਹਨੂੰ ਤੁਸੀਂ ਨੇ ਅੱਧੀ ਗੋਲੀ ਦਾ ਉਪਯੋਗ ਕਰਨਾ ਹੈ। ਉਹਦੇ ਨਾਲ ਤੁਸੀਂ ਨੇ ਸਿਟਰਾਜਨ ਗੋਲੀ ਦੇਣੀ ਹੈ। ਇਹ ਵੀ ਸੇਮ ਹੈ, ਜੇ ਵੱਡੇ ਨੇ ਤਾਂ ਇੱਕ, ਜੇ ਛੋਟੇ ਨੇ ਤਾਂ ਅੱਧੀ ਗੋਲੀ ਦੇਣੀ ਹੈ। ਇੱਕ ਹਫ਼ਤਾ, ਇਹ ਵੀ ਇੱਕ ਹਫ਼ਤਾ ਦੇਣੀ ਹੈ। ਸੱਤ ਗੋਲੀਆਂ ਇਹ ਪੱਤੇ ਦੇ ਵਿੱਚ ਨੇ, ਸੱਤੇ ਗੋਲੀਆਂ ਇਹ ਚ ਨੇਗੀਆਂ। ਇਹ ਤੋਂ ਬਾਅਦ ਜੇ ਖੁਰਕ ਖੁਰਕ ਕੇ ਕੁੱਤਿਆਂ ਦੇ ਜ਼ਖਮ ਬਣ ਗਏ, ਮਤਲਬ ਖੂਨ ਆਉਂਦਾ ਹੈ ਜਾਂ ਜ਼ਿਆਦਾ ਵਾਧਾ ਵੱਧ ਗਿਆ, ਤਾਂ ਬਾਈ ਤੁਸੀਂ ਨੇ ਕਿਸਕਿਨ ਲੋਸ਼ਨ ਦਾ ਇਸਤੇਮਾਲ ਕਰਨਾ ਹੈ। ਜਿੱਥੇ ਜਿੱਥੇ ਵੀ ਕੁੱਤੇ ਦੇ ਜ਼ਖਮ ਬਣੇ ਹੋਏ ਹੈ ਜਾਂ ਧੱਬੇ ਪੈ ਗਏ, ਵਾਲ ਉੱਡ ਗਏ, ਉੱਥੇ ਤੁਸੀਂ ਨੇ ਕਿਸਕਿਨ ਲੋਸ਼ਨ ਦਾ ਇਸਤੇਮਾਲ ਕਰਨਾ ਹੈ। ਇਹਦੇ ਕੁਛ ਕੁ ਡ੍ਰੌਪ ਤੁਸੀਂ ਨੇ ਉਸੇ ਜ਼ਖਮ ਦੇ ਉੱਤੇ ਪਾਉਣੇ ਹੈ, ਤਾਂ ਬਾਈ ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਤਿੰਨੇ ਚੀਜ਼ਾਂ ਰਿਜ਼ਲਟ ਦੇ ਦੇਣਗੀਆਂ। ਕਿਉਂਕਿ ਕੀ ਹੁੰਦਾ, ਆਪਾਂ ਹਾਈ ਟੈਕ ਲਵਾਉਂਦੇ, ਬਹੁਤ ਇਸਤੇਮਾਲ ਕਰਦੇ ਹਾਂ ਚੀਜ਼ਾਂ, ਫਿਰ ਵੀ ਇਹ ਠੀਕ ਨਹੀਂ ਹੁੰਦੀਆਂ। ਬਾਈ ਤੁਸੀਂ ਨੇ ਕੋਈ ਟੀਕਾ ਨਹੀਂ ਲਵਾਉਣਾ, ਕੁਛ ਨਹੀਂ ਕਰਨਾ, ਤੁਸੀਂ ਇਹ ਤਿੰਨੇ ਚੀਜ਼ਾਂ ਦਾ ਮਤਲਬ ਜੋ ਕਰਨਾ ਹੈਗਾ ਤੇ ਤੁਹਾਡਾ 100% ਹੱਲ ਹੋ ਜੂ।